ਦੇਖੋ, ਅੱਜ ਸਾਡੀ ਮੋਹਾਲੀ ਦੀ ਟੀਮ ਨੇ ਬਹੁਤ ਵੱਡਾ ਉਪਰਾਲਾ ਕੀਤਾ ਗਾ। ਸਾਡੇ ਐਮਐਲਏ ਸਾਹਿਬਾਨ ਨੇ ਅੱਜ ਤਿੰਨ ਸਾਡੀਆਂ ਮੈਡੀਕਲ ਦੀਆਂ ਵੈਨਾਂ, ਜਿਹਦੇ ਅੰਦਰ ਡਾਕਟਰ ਹੋਣਗੇ, ਨਰਸਾਂ ਹੋਣਗੀਆਂ, ਜਿਹਦੇ ਅੰਦਰ ਫਾਰਮਾਸਿਸਟ ਹੋਊਗਾ ਔਰ ਸਾਰੀਆਂ ਮੈਡੀਸਨ ਹੋਣਗੀਆਂ। ਇਹ ਜਿੱਥੇ ਜਿੱਥੇ ਵੀ ਹੜ੍ਹ ਆਇਆਗਾ, ਬਾੜ੍ਹ ਪੀੜਤ ਇਲਾਕਾ ਗਾ, ਉਹ ਸਾਰੇ ਇਲਾਕਿਆਂ 'ਚ ਜਾਣਗੀਆਂ। ਉੱਥੇ ਜਾ ਕੇ ਮਰੀਜ਼ਾਂ ਦਾ, ਆਮ ਲੋਕਾਂ ਦਾ, ਆਮ ਜਨਤਾ ਦਾ ਜਿਹੜਾ ਉਹ ਚੈੱਕਅਪ ਕਰਨਗੀਆਂ। ਚੈੱਕਅਪ ਕਰਨ ਤੋਂ ਬਾਅਦ ਜਿਹੜੀਆਂ ਮੁੱਢਲੀ ਸਹੂਲਤ ਦਿੱਤੀਆਂ ਜਾਣਗੀਆਂ, ਦਵਾਈਆਂ ਦਿੱਤੀਆਂ ਜਾਣਗੀਆਂ। ਜਿਹੜੇ ਛੋਟੀ ਮੋਟੀ ਕੋਈ ਕਿਸੇ ਨੂੰ ਬਿਮਾਰੀ ਹੋਊਗੀ, ਉਹਦਾ ਮੌਕੇ ਤੇ ਇਲਾਜ ਕਰ ਦਿੱਤਾ ਜਾਊਗਾ। ਜੇਕਰ ਕਿਸੇ ਨੂੰ ਕੋਈ ਵੱਡਾ ਟ੍ਰੀਟਮੈਂਟ ਦੀ ਲੋੜ ਹੋਊਗੀ ਜਾਂ ਉਹਨੂੰ ਜਿਹੜਾ ਨੇੜਲੇ ਹਸਪੀਟਲ ਦੇ ਅੰਦਰ ਵੀ ਲਿਜਾਇਆ ਜਾਊਗਾ। ਸੋ ਕਹਿਣ ਦਾ ਭਾਵ ਆ, ਇਹਦੇ ਨਾਲ ਜਿਹੜੀਆਂ ਪਾਣੀ ਤੋਂ ਬਿਮਾਰੀਆਂ ਹੋਣਗੀਆਂ, ਜਿਹੜਾ ਪਾਣੀ ਆਇਆ, ਹੜ੍ਹ ਆਇਆ, ਉਹਦੇ ਕਰਕੇ ਬਿਮਾਰੀਆਂ, ਜਾਂ ਜੇ ਜਨਰਲ ਕਿਸੇ ਨੂੰ ਹੋਰ ਵੀ ਬਿਮਾਰੀ ਆ, ਉਹਦਾ ਵੀ ਚੈੱਕਅਪ ਹੋਊਗਾ। ਤਾਂ ਮੈਂ ਸਮਝਦਾ ਕਿ ਵੱਡੀ ਸਹੂਲਤ ਜਿਹੜੀ ਆ ਉਹ ਲੋਕਾਂ ਨੂੰ ਮਿਲੇਗੀ। ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਸੀਗਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ, ਜਿਹਦੇ ਅੰਦਰ ਅਸੀਂ ਜਿਹੜੇ ਹੜ੍ਹ ਆਏ ਨੇਗੇ ਉਹਨਾਂ ਨੂੰ ਲੈ ਕੇ ਕਾਫੀ ਸਾਰੇ ਐਕਟ ਨੇਗੇ, ਉਹਨਾਂ ਦੇ ਵਿੱਚ ਸੋਧਾਂ ਕਰਨੀਆਂ ਨੇਗੀਆਂ। ਕਾਫੀ ਸਾਰੀਆਂ ਪੇਚੀਦਗੀਆਂ ਨੇਗੀਆਂ, ਕਾਫੀ ਉਹਨਾਂ ਦੇ ਅੰਦਰ ਸਖਤ ਜਿਹੜੀਆਂ ਪਾਬੰਦੀਆਂ ਲਾਈਆਂ ਹੋਈਆਂ ਨੇ, ਜਿਹਦੇ ਕਰਕੇ ਰਾਹਤ ਜਿਹੜੀ ਆ ਪਹੁੰਚਣ ਦੇ ਵਿੱਚ ਮੁਸ਼ਕਲ ਆ ਰਹੀ ਹੈਗੀ। ਸੋ ਅਸੀਂ ਉਹਨਾਂ ਨੂੰ ਸੁਖਾਲਾ ਕਰਾਂਗੇ ਤਾਂ ਕਿ ਰਾਹਤ ਪੈਕੇਜ ਜਿਹੜਾ ਉਹ ਜਲਦੀ ਤੋਂ ਜਲਦੀ ਜਿਹੜਾ ਉਹ ਹਰ ਇੱਕ ਜਿਹੜਾ ਹੜ੍ਹ ਪੀੜਤ ਤੱਕ ਪਹੁੰਚ ਸਕੇ।